taging ਦੇ ਵਿੱਚ ਤਿੰਨ ਧਿਰਾਂ ਪੀਸੀਆਂ ਜਾ ਰਹੀਆਂ। ਪਹਿਲਾਂ ਤਾਂ ਕਿਸਾਨ ਹੈ, ਜਿਹਨੂੰ 1350 ਵਾਲੀ ਬੋਰੀ ਤੁਸੀਂ ਦੇਖਿਆ ਨਾ ਕਿ ਜਿਹੜਾ ਅਬੋਹਰ ਦੇ ਵਿੱਚ 1950 ਰੁਪਏ 'ਚ ਵੇਚੀ ਜਾ ਰਹੀ ਹੈ। ਪਹਿਲਾਂ ਇੱਕ ਯੂਨੀਅਨ ਆਈ ਹੈ ਕਿ ਵੀ ਇਹ 1950 ਰੁਪਏ ਨੂੰ ਵਿਕ ਰਹੀ ਹੈ। ਫਿਰ ਤਾਂ ਕੁੱਲ ਮਿਲਾ ਕੇ ਹੈਗਾ ਕਿ ਜੇ ਤਾਂ ਕਿਸਾਨ 1950 ਨੂੰ ਲੈ ਲੈਂਦਾ ਹੈ ਤਾਂ 600 ਰੁਪਏ ਉਹਦੇ ਨਾਲ ਧੱਕਾ ਹੈ, ਜੇ ਕਿਸਾਨ ਨਹੀਂ ਲੈਂਦਾ ਤਾਂ ਡੀਲਰ ਨਾਲ ਧੱਕਾ ਹੈ। ਦੂਜੇ ਪਾਸੇ ਸਕੱਤਰ ਹੈ ਸਭਾ ਦਾ, ਉਹਦੇ ਕੋਲੇ ਜੇਕਰ ਉਸ ਨਾਲ ਸਮਾਨ ਨਹੀਂ ਲੈਂਦਾ ਜੀ, ਫਤਿਹਗੜ੍ਹ ਸਾਹਿਬ ਦਾ ਤੁਸੀਂ ਦੇਖਿਆ ਕਿ ਜੇ ਉਹਨਾਂ ਨੇ ਕਿਹਾ ਕਿ ਅਸੀਂ ਨਾਲ ਫੀਡ ਨਹੀਂ ਲੈਣੀ, ਨੈਨੋ ਖਾਦਾਂ ਨਹੀਂ ਲੈਣੀਆਂ, ਤਾਂ ਸਥਿਤੀ ਹੋਰ ਬਣ ਗਈ। ਤਾਂ ਕੁੱਲ ਮਿਲਾ ਕੇ ਛੋਟਾ ਡੀਲਰ, ਛੋਟਾ ਵਪਾਰੀ, ਸਹਿਕਾਰੀ ਸਭਾਵਾਂ ਦੇ ਸਕੱਤਰ ਤੇ ਕਿਸਾਨ, ਇਹ ਜਿਹੜਾ ਹੈਗਾ ਇਹੀ ਪੀਸੇ ਜਾ ਰਹੇ ਆ ਤੇ ਇਹੀ ਆਪਸ ਦੇ ਵਿੱਚ ਲੜ ਰਹੇ ਆ। ਭਾਵੇਂ ਕਿ ਜ਼ਿਆਦਾਤਰ ਪੰਜਾਬ ਦੇ ਵਿੱਚ ਸਕੱਤਰ ਸਾਹਿਬਾਨ, ਡੀਲਰ ਇਹ ਇਕੱਠੇ ਹੋ ਗਏ ਆ, ਕਿਸਾਨ ਦੇ ਨਾਲ ਖੜ੍ਹ ਗਏ ਆ, ਪਰੰਤੂ ਫਿਰ ਵੀ ਕੁਝ ਜਗ੍ਹਾ ਤੇ ਕੁਝ ਸ਼ਰਾਰਤੀ ਬੰਦੇ ਹੈਗੇ ਆ ਜਿਹੜੇ ਕਿ ਇਸ ਰੂਪ ਲੜਾਈ ਨੂੰ ਇੱਕ ਰੰਗਤ ਹੀ ਹੋਰ ਦੇਣੀ ਚਾਹੁੰਦੇ ਆ, ਕਿਉਂਕਿ ਉਹਨਾਂ ਬੰਦਿਆਂ ਦਾ ਇਹ ਹੁੰਦਾ ਹੈ ਕਿ ਪਿੱਛੋਂ ਇੱਕ ਚੀਜ਼ ਆਈ ਹੈ, ਦੋ ਆਪਾਂ ਨਾਲ ਹੋਰ ਧੱਕਾਂਗੇ। ਤਾਂ ਮੇਰੀ ਇਹ ਬੇਨਤੀ ਹੈ ਕਿ ਸਾਰੇ ਜਣੇ ਆਪਾਂ ਇਕੱਠੇ ਹੋਈਏ, ਸਰਕਾਰਾਂ ਤੱਕ ਆਪਣੀ ਗੱਲ ਆਪਾਂ ਲੈ ਕੇ ਜਾਈਏ। ਜਿੱਥੇ ਤੁਹਾਡੇ ਨਾਲ ਧੱਕਾ ਹੁੰਦਾ ਉਹਦੀ ਸ਼ਿਕਾਇਤ ਕਰੋ 1800 180 1551 ਤੇ ਸ਼ਿਕਾਇਤ ਜ਼ਰੂਰ ਕਰਦੇ ਰਹੋ। ਇਹ ਨਹੀਂ ਹੈਗਾ ਕਿ ਆਪਾਂ ਸ਼ਿਕਾਇਤ ਨਾ ਕਰੀਏ, ਕਿਉਂਕਿ ਜੇ ਸ਼ਿਕਾਇਤ ਨਹੀਂ ਕਰੋਗੇ ਤਾਂ ਤੁਹਾਡੀ ਗੱਲ ਨਹੀਂ ਸੁਣੀ ਜਾਣੀ। ਡੀਲਰ ਭਰਾ ਸ਼ਿਕਾਇਤ ਕਰੇ ਕਿ ਮੈਂ ਆਹ ਖਾਦ ਲੈ ਕੇ ਆਇਆ, ਮੈਨੂੰ ਇਹਨਾਂ ਧੱਕੇ ਨਾਲ ਚੀਜ਼ ਮਿਲੀ ਹੈ। ਉਸ ਦਾ ਕਿਸਾਨ ਵੀ ਸ਼ਿਕਾਇਤ ਕਰੇ ਕਿ ਮੈਨੂੰ ਆਹ ਮਿਲੀ ਹੈ, ਖਾਦ ਲੈ ਕੇ ਆਇਆ, ਮੈਨੂੰ ਆਹ ਜਿਹੜਾ ਹੈਗਾ ਚੀਜ਼ ਮਿਲੀ ਹੈ। ਕਿਉਂਕਿ ਜਦੋਂ ਤੁਸੀਂ ਵੀ ਸ਼ਿਕਾਇਤ ਕਰੋਗੇ, ਤੁਹਾਡਾ ਕਿਸਾਨ ਵੀ ਸ਼ਿਕਾਇਤ ਕਰੇਗਾ, ਫਿਰ ਜਿਹੜਾ ਹੈਗਾ ਆਖਰ ਤੇ ਜਾ ਕੇ ਇਹਨਾਂ ਮਸਲਿਆਂ ਦਾ ਹੱਲ ਨਿਕਲੇਗਾ। ਜੇ ਅਸੀਂ ਸ਼ਿਕਾਇਤ ਨਹੀਂ ਕਰਾਂਗੇ ਤਾਂ ਫਿਰ ਹਾਲਾਤ ਬਦ ਤੋਂ ਬਦਤਰ ਹੁੰਦੇ ਜਾਣੇ ਹੈ, ਕਿਉਂਕਿ ਇਹ ਇੱਕ ਇਹੋ ਜਿਹਾ ਮਸਲਾ ਹੈ ਜਿਹਦੇ ਵਿੱਚ ਸਭ ਤੋਂ ਔਖਾ ਕਿਸਾਨ ਹੈ ਤੇ ਕਿਸਾਨ ਤੋਂ ਵੀ ਔਖਾ ਜਿਹੜਾ ਹੈਗਾ ਉਹ ਛੋਟਾ ਵਪਾਰੀ ਹੈ, ਕਿਉਂਕਿ ਜੇਕਰ ਉਹ ਖਾਦ ਨਹੀਂ ਲੈਂਦਾ ਤਾਂ ਉਹਦਾ ਗਾਹਕ ਪਾਸੇ ਜਾਂਦਾ। ਜੇ ਉਹ ਖਾਦ ਲੈਂਦਾ ਹੈ ਤੇ ਉਹਦੇ ਨਾਲ ਸਲਫਰ, ਮਾਈਕੋਰਾਈਜ਼ਾ ਤੇ ਹੋਰ ਇੰਨੀਆਂ ਕੁ ਚੀਜ਼ਾਂ ਦੇ ਦਿੱਤੀਆਂ ਜਾਂਦੀਆਂ ਜਿਹਦੇ ਨਾਲ ਜਿੰਨੀ ਕੁ ਉਹਨੂੰ ਕਣਕ ਦੇ ਸੀਜ਼ਨ 'ਚ ਕਮਾਈ ਹੋਣੀ ਸੀ, ਸਾਰੀ ਕਮਾਈ ਉਸੇ ਚਲੀ ਗਈ। ਤਾਂ ਫਿਰ ਉਹਨਾਂ ਡੀਲਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਪਾਰਟੀ ਬਣ ਕੇ ਨਾ ਖੜ੍ਹੇ ਹੋਵੋ, ਤੁਸੀਂ ਕਿਸਾਨ ਦੇ ਨਾਲ ਆਏ ਮੋਢੇ ਨਾਲ ਮੋਢਾ ਜੋੜ ਕੇ ਤੇ ਹੱਥ ਮਿਲਾ ਕੇ ਇਹ ਜਿਹੜੀ taging ਦੀ ਲੜਾਈ ਹੈ ਇਹਦੇ ਖਿਲਾਫ ਖੜ੍ਹੇ ਹੋਈਏ, ਕਿਉਂਕਿ ਇਕੱਲਾ ਕਿਸਾਨ ਨਹੀਂ, ਨੁਕਸਾਨ ਤੁਹਾਡਾ ਵੀ ਹੈ। ਤੇ ਸਕੱਤਰ ਸਾਹਿਬ ਨੂੰ ਬੇਨਤੀ ਕਰਦਾ, ਹੁਣ ਮੋਗੇ ਦੇ ਇੱਕ ਸਕੱਤਰ ਵੀਰ ਨੇ ਰਿਜ਼ਾਈਨ ਕਰ ਦਿੱਤਾ। ਰਿਜ਼ਾਈਨ ਕਰਨ ਦੀ ਕੀ ਲੋੜ ਹੈ? ਇਕੱਠੇ ਹੋਵੋ, ਇਕੱਠੇ ਹੋ ਕੇ ਆਪਾਂ taging ਦੇ ਖਿਲਾਫ ਆਵਾਜ਼ ਚੱਕੀਏ ਤਾਂ ਕਿ ਜਿਹੜਾ ਹੈਗਾ ਕਿਸਾਨ ਵੀ ਖੁਸ਼ਹਾਲ ਰਹੇ, ਤੁਸੀਂ ਵੀ ਖੁਸ਼ਹਾਲ ਰਹੀਏ। ਪਰ ਆਹ ਗੱਲ ਸਾਨੂੰ ਕਦੇ ਮਾਫ ਨਹੀਂ ਆਏਗੀ, ਸਾਨੂੰ ਕਦੇ ਚੰਗੀ ਨਹੀਂ ਲੱਗੇਗੀ ਕਿ ਤੁਸੀਂ ਇਹ ਕਹੋ ਕਿ ਹਾਂ ਉੱਤੋਂ ਮਾਲ ਆਇਆ ਤੇ ਮੈਂ ਅੱਗੇ ਦੇਣਾ, ਫੇਰ ਤਾਂ ਗੱਲ ਧੱਕਾ ਹੋ ਗਿਆ। ਫੇਰ ਤੁਸੀਂ ਕਹਿੰਦੇ ਉੱਤੋਂ ਆਇਆ ਮੈਂ ਤੈਨੂੰ ਦੇਣਾ ਹੀ ਦੇਣਾ। ਨਹੀਂ, ਤੁਸੀਂ ਨਾਲ ਖੜੋ, ਨਾਲ ਲੜੋ, ਸ਼ਿਕਾਇਤ ਕਰੋ, ਇਹ 'ਤੇ ਕਾਰਵਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।